ਕਿਸਾਨ ਅੰਦੋਲਨ ਵਿੱਚ ਹਿੱਸਾ ਲੈਣ ਜਾ ਰਿਹਾ ਕਿਸਾਨ ਦੀ ਫਿਲੌਰ ਦੇ ਨਜ਼ਦੀਕ ਸੜਕ ਹਾਦਸੇ ਵਿੱਚ ਮੌਤ ਹੋ ਗਈ। ਮ੍ਰਿਤਕ ਹਰਜਿੰਦਰ ਸਿੰਘ ਗੁਰਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਕਿਸਾਨ ਅੰਦੋਲਨ ਵਿੱਚ ਹਿੱਸਾ ਲੈਣ ਲਈ ਮੋਟਰਸਾਈਕਲ ਤੇ ਜਾ ਰਿਹਾ ਸੀ। ਫਿਲੌਰ ਸੜਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ। ਮ੍ਰਿਤਕ ਹਰਜਿੰਦਰ ਦੀ ਬੋਡੀ ਦਾ ਪੋਸਟਮਾਰਟਮ ਕਰਵਾਉਣ ਲਈ ਲਾਸ਼ ਫਿਲੌਰ ਸਿਵਲ ਹਸਪਤਾਲ ਪੇਸ਼ ਕੀਤੀ ਗਈ। ਇਸ ਸਬੰਧ ਵਿੱਚ ਫਿਲੌਰ ਦੇ ਜਥੇਦਾਰ ਐਸਐਚਓ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਨੇ ਕਿਹਾ ਕਿ ਇਹ ਕਿਸਾਨ ਸ਼ੰਭੂ ਬਾਰਡਰ ਤੇ ਧਾਨੇ ਤੇ ਜਾ ਰਿਹਾ ਸੀ। ਇਸ ਦਾ ਮੋਟਰਸਾਈਕਲ ਗ੍ਰਸਤ ਹੋ ਗਿਆ ਤੇ ਕਿਸਾਨ ਗੰਭੀਰ ਰੂਪ ਚ ਜ਼ਖਮੀ ਹੋ ਗਿਆ ਉਸ ਨੂੰ ਲੁਧਿਆਣਾ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਉੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਐਸਐਚਓ ਨੇ ਕਿਹਾ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ ਸਾਡੇ ਕੋਲ ਪਹੁੰਚ ਗਏ ਬੋਡੀ ਦਾ ਪੋਸਟਮਾਰਟਮ ਕਰਵਾ ਕੇ ਮ੍ਰਿਤਕ ਦੇ ਇਹਨੂੰ ਵਾਰਸਾ ਦੇ ਹਵਾਲੇ ਕਰ ਦਿੱਤੀ ਜਾਵੇਗੀ ਮੈਂ ਜਿਹੜਾ ਅੱਜ ਪਾਣਾ ਪਰਤਿਆ ਇੱਕ ਕਿਸਾਨ ਦੇ ਨਾਲ ਕੀ ਤੁਹਾਡਾ ਨਾਮ ਹੈ ਕੀ ਉਹਨਾਂ ਦਾ ਨਾਂ ਸੀ ਮੈਂ ਜੋਨ ਪ੍ਰਧਾਨ ਦਾ ਮਸਤ ਰੂਪ ਸਿੰਘ ਸੁਲਤਾਨੀ ਹਾਂਜੀ ਬੋਲਦਾ ਜੀ ਜਿਹੜਾ ਬਾਬਾ ਮਸਤੂ ਜੋਂ ਦਾ ਇਹ ਇਕਾਈ ਜਿਹੜੀ ਬਰਸੋਲਾ ਪਿੰਡ ਜਿਹੜੇ ਗਲਾਪ ਦੇ ਵਿੱਚ ਕੰਦਾ ਉਹਦਾ ਉਹ ਵਲੰਟੀਅਰ ਇੰਚਾਰਜ ਸੀ ਹਰਿੰਦਰ ਸਿੰਘ ਪਿੰਡ ਬਰਸੋਲਾ ਤੋਂ ਜਿਨ੍ਹਾਂ ਦੇ ਆਪਣੇ ਵਾਈਫ ਮਾਤਾ ਤੇ ਦੋ ਭਾਈ ਤੇ ਦੋ ਅਗੇ ਬੱਚੇ ਆ ਛੋਟੇ ਛੋਟੇ ਜਿਨ੍ਹਾਂ ਦਾ ਜਿਹੜਾ ਉਹ ਕੱਲ ਜਿਹੜਾ ਐਕਸੀਡੈਂਟ ਦੇ ਨਾਲ ਜਿਹੜੀ ਉਹਨਾਂ ਦੀ ਮੌਤ ਹੋਈ ਆ ਸੋ ਬਹੁਤ ਜਿਹੜੇ ਆ ਕਿਸਾਨ ਮidur ਸੰਘਰਸ਼ ਕਮੇਟੀ ਦੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਅਜੇ ਜਿਹਾਰੂ ਸਾਥੀ ਰਹੇ ਨੇ ਤੇ ਜਿਨ੍ਹਾਂ ਨੇ ਸ਼ਾਇਦ ਬਹੁਤ ਜਿਹੜਾ ਲੰਮਾ ਸਮਾਂ ਜਿਹੜਾ ਇਸ ਅੰਦੋਲਨ ਦੇ ਵਿੱਚ ਨਿਭਾਇਆ ਤੇ ਇੱਕ ਅੱਧਾ ਦਿਨ ਜਿਹੜਾ ਪਿੰਡ ਜਾਂਦੇ ਸੀ ਤੇ ਕੱਲ ਜਦੋਂ ਵਾਪਸ ਫੇਰ ਆਪਾਂ ਸਮੂਹ ਮੋਰਚੇ ਤੇ ਜਿਹੜਾ ਜਾ ਰਿਹਾ ਸੀ ਤਾਂ ਇੱਥੇ ਫਲੋਰ ਲਾਗੇ ਜਿਹੜਾ ਆਪਣੇ ਇੱਥੇ ਜਿਹੜਾ ਐਕਸੀਡੈਂਟ ਹੋਣ ਦੇ ਨਾਲ ਜਿਹੜੀ ਉਹਦੀ ਮੌਤ ਹੋਈ ਆ ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜਾ ਪਰਿਵਾਰ ਵੀ ਜਿਹੜਾ ਉਹ ਬਹੁਤ ਗਰੀਬ ਹੈ ਤੇ ਜ਼ਮੀਨ ਵੀ ਬਹੁਤ ਜਿਹੜੀ ਆ ਥੋੜੀ ਆ ਇਹ ਵੀ ਪਤਾ ਇਹ ਵੀ ਪਤਾ ਲੱਗਾ ਵੀ ਜਿਆਦਾ ਸਮਾਂ ਹੋ ਕਿਸਾਨੀ ਅੰਦੋਲਨ ਚ ਹੀ ਰਹੇ ਬਿਲਕੁਲ ਜੀ ਬਿਲਕੁਲ ਬਿਲਕੁਲ ਬਹੁਤ ਜਿੱਥੇ ਉਹਨਾਂ ਦਾ ਸਰੀਰ ਬਹੁਤ ਭਾਰਾ ਸੀ ਪਰ ਉਦੋਂ ਮੈਂ ਇੰਨਾ ਸੀ ਕਿ ਕਿਸੇ ਵੀ ਬੰਦੇ ਨੂੰ ਮਤਲਬ ਕਾਮਕਾਰ ਦੇ ਵਿੱਚ ਜੋ ਜਿਹੜੇ ਜੁਟੇ ਰਹਦੇ ਸੀ ਜਿਹੜਾ ਵੀ ਕੰਮ ਉਹਨੂੰ ਕਹਿਣਾ ਉਹਨੇ ਬਿਲਕੁਲ ਜਿਹੜੀ ਨਾ ਨਹੀਂ ਕਰਨੀ ਤੇ ਆਪ ਮਹਾਰਾ ਜਿਹੜਾ ਮਤਲਬ ਇੱਥੇ ਤੁਸੀਂ ਤੁਸੀਂ ਸਾਹ ਵਾਲਾ ਵੀ ਕਿੱਥੇ ਗਰਦਾਸਪੁਰ ਤੇ ਮੋਟਰਸਾਈਕਲ ਤੇ ਤੁਸੀਂ ਵੇਖਿਆ ਹੋਵੇਗਾ ਸ਼ੰਭੂ ਬਾਰਡਰ ਤੇ ਸ਼ੰਭੂ ਗਰਦਾਸਪੁਰ ਤੋਂ ਮਤਲਬ ਤੁਰ ਕੇ ਤੇ ਇੱਥੇ ਮੋਟਰਸਾਈਕਲ ਉਹਦਾ ਲੱਗਾ ਉਹਦੇ ਵਿੱਚ ਚੰਡਾ ਮਤਲਬ ਫਸਿਆ ਅਜੇ ਵੀ ਸਟicker ਵੀ ਜਿਹੜਾ ਲੱਗਾ ਤੇ ਉਹ ਰੱਬ ਨੂੰ ਜਿਹੜਾ ਪੜਦਾ ਸੀ ਉਹ ਨਹੀਂ ਮਨਜ਼ੂਰ ਕਿ ਉੱਥੇ ਪਹੁੰਚਣਾ ਪਰ ਬਹੁਤ ਜਝਾਰੂ ਕਿਉਂਕਿ ਉਮਰ ਵੀ ਅਜੇ ਜਿਹੜੀ ਉਹਦੀ ਕੋਈ ਬਹੁਤੀ ਜ਼ਿਆਦਾ ਨਹੀਂ ਸੀ ਅਜੇ 45 ਸਾਲ ਹੋ ਗਏ ਸਾਲ ਹੋ ਗਏ ਸੋ ਬਹੁਤ ਜਿੱਥੇ ਜਿੱਥੇ ਗੰਦੀ ਘਾਟਾ ਪਿਆ ਤੇ ਉਥੇ ਪਰਿਵਾਰ ਨੂੰ ਜਿਹੜਾ ਬਹੁਤ ਘਾਟਾ ਪਿਆ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਉਹ ਕਿ ਇਹ ਜਿਹੜੀ ਆ ਲੋਕਾਂ ਦੀ ਲੜਾਈ ਲੜਦੇ ਆ ਕੀ ਨਾ ਆ ਭੰਜੀ ਕੀ ਹੋਇਆ ਕੀ ਕੀ ਨਾ ਸੀ ਇਹਨਾਂ ਦਾ ਓ ਬੇਟੇ ਨੂੰ ਬੋਲਦਾ ਉਹਨਾਂ ਨੂੰ ਓਕੇ ਓਕੇ ਪਤਾ ਨਹੀਂ ਤੁਹਾਨੂੰ ਤੁਹਾਡਾ ਨਾਮ ਕੀ ਆ ਤੇ ਜਿਹੜੇ ਡੈਥ ਹੋਈ ਆ ਉਹ ਕਿੱਥੇ ਦੇ ਰਹਿਣ ਵਾਲੇ ਕੀ ਨਾਂ ਹੋ ਕਿੱਥੇ ਚੱਲੇ ਸੀਗੇ ਮੇਰਾ ਨਾਮ ਅਮਰਪਾਲ ਸਿੰਘ ਆ ਜੀ ਮੈਂ ਉਹਨਾਂ ਦਾ ਬ੍ਰਦਰ ਆ ਛੋਟਾ ਠੀਕ ਹੈ ਜੀ ਉਹਨਾਂ ਦਾ ਨਾਮ ਹਰਜਿੰਦਰ ਸਿੰਘ ਆ ਠੀਕ ਹੈ ਜੀ ਤੇ ਵਿਲੇਜ ਵਰਸੋਲਾ ਡਿਸਟ੍ਰਿਕਟ ਗੁਰਦਾਸਪੁਰ ਠੀਕ ਹੈ ਜੀ ਉਹ ਚਾ ਜਾਂਦੇ ਬੇ ਸੀਗੇ ਸੰਭੂ ਬਾੜ ਓਕੇ ਜੀ ਕਿਸਾਨੀ ਮੋਰਚੇ ਦੇ ਠੀਕ ਹੈ ਜੀ ਕਿਉਂਕਿ ਉਹ ਕਿਸਾਨੀ ਮੋਰਚੇ ਦੇ ਪਹਿਲਾਂ ਜੀ ਜਾਂਦੇ ਆ ਤੇ ਉਹ ਹੁਣ ਦੁਬਾਰਾ ਉਹਨੂੰ ਡਿਊਟੀ ਲੱਗੀ ਸੀ ਤੇ ਵਲੰਟੀਅਰ ਆ ਤੇ ਉਸ ਤਰ੍ਹਾਂ ਕਿ ਉਹਨਾਂ ਦੀ ਡਿਊਟੀ ਲੱਗੀ ਸੀ ਕਿਸਾਨੀ ਮੋਰਚੇ ਦੀ ਠੀਕ ਹੈ ਜੀ ਉਹ ਜਾ ਰਹੇ ਸੀ ਸੰਭੂ ਬਾੜ ਠੀਕ ਹੈ ਇਹ ਆਪਣੇ ਫਲੋਰ ਵਾਲੇ ਆਪਣੇ ਫਲੋਰ ਤੇ ਜਿਹੜਾ ਬ੍ਰਿਜ ਵਾ ਹਾਂਜੀ ਉਹਦੇ ਉੱਪਰ ਐਕਸੀਡੈਂਟ ਹੋਇਆ ਬਾਕੀ ਸਾਨੂੰ ਪਤਾ ਨਹੀਂ ਕਿਸ ਤਰ੍ਹਾਂ ਹੋਇਆ ਹਾਂਜੀ ਕਾਰਵਾਈ ਪੁਲਿਸ ਦੀ ਉਹ ਤਾਂ ਕਰਨ ਕੁਝ ਪਤਾ ਨਹੀਂ ਇੱਕ ਆਤੇ ਸੀਗੇ ਇਹ ਮੋਟਰਸਾਈਕਲ ਮੋਟਰਸਾਈਕਲ ਤੇ ਇੱਕ ਦੋ ਕਿੰਨੇ ਜਣੇ ਸੀ ਕੱਲੇ ਸੀ ਕੱਲਾ ਹੀ ਸੀ ਕੱਲਾ ਹੀ ਸੀਗਾ ਹੁਣ ਕੀ ਹੋਇਆ ਉਹਨਾਂ ਦੀ ਡੈਥ ਹੋ ਗਈ ਹੁਣ ਡੈਥ ਉਹਨਾਂ ਦੀ ਡੈਥ ਦਾ ਸ਼ਾਮ ਨੂੰ ਦੱਸਿਆ ਗਿਆ ਵੀ ਡੈਥ ਹੋ ਗਈ ਹੈ ਹਾਂਜੀ ਪਰ ਇਹ ਵੀ ਨਾ ਤੇ ਕੋਈ ਸਪੋਰਟ ਤੇ ਕੋਈ ਗੱਡੀ ਪਹੁੰਚੀ ਹਾਂਜੀ ਰਾਤ ਨੂੰ ਓਕੇ ਉਹ ਅਸੀਂ ਜਾ ਕੇ ਦੇਖਿਆ ਜਾ ਕੇ ਵੀ ਕਿਸ ਤਰ੍ਹਾਂ ਵਾ ਤੇ ਕੋਈ ਹਣ ਤੱਕ ਕੋਈ ਡਿਟੇਲ ਕਿੰਨੀ ਉਮਰ ਹੈ ਇਹਨਾਂ ਦੀ ਉਮਰ ਹੈ 45 ਪਲਸ 45 ਪਲਸ ਹਾਂਜੀ ਕੀ ਮੰਗ ਕਰਦੇ ਹੋ ਮੰਗੀ ਹੈ ਵੀ ਜਦੋਂ ਸਾਨੂੰ ਪਤਾ ਲੱਗਣਾ ਚਾਹੀਦਾ ਐਕਚੁਅਲੀ ਰਿਜ਼ਨ ਕੀ ਸੀਗਾ ਇਸ ਤਰ੍ਹਾਂ ਅਕਸੀਡੈਂਟ ਹੋਇਆ ਕਿਉਂਕਿ ਅਜੇ ਤੱਕ ਸਾਨੂੰ ਪਤਾ ਹੀ ਨਹੀਂ ਲੱਗਾ ਵੀ ਅਕਸੀਡੈਂਟ ਹੋਇਆ ਕਿਸ ਤਰ੍ਹਾਂ ਜਾਂ ਗੱਡੀ ਵਾਲੇ ਦਾ ਕਸੂਰ ਹੈ ਜਾਂ ਪਿੱਛੋਂ ਕਿਸ ਤਰ੍ਹਾਂ ਜੋ ਵੀ ਹੈਗਾ ਅਜੇ ਤੱਕ ਸਾਨੂੰ ਕੋਈ ਪਰ ਹੋਇਆ ਐਕਸੀਡੈਂਟ ਹੈ ਨਾ ਹਾਂਜੀ ਹੋਇਆ ਐਕਸੀਡੈਂਟ ਠੀਕ ਹੈ ਉਹ ਜਿਹੜਾ ਸਮਾਨ ਸੀਗਾ ਜਿਹੜਾ ਸਾਨੂੰ ਕੁਝ ਤੋਂ ਮਿਲਣਾ ਚਾਹੀਦਾ ਸੀਗਾ ਉਸ ਮਹਾਂਥਾ ਨੋਹਾਡੇ ਕੇ ਫਰੈਂਡ ਨੂੰ ਪਹੁੰਚਿਆ ਉਹਦੇ ਤੇ ਟਾਈਮ ਤੇ ਕੀ ਕੀ ਸਮਾਨ ਸੀ ਉਹਨਾਂ ਕੋਲ ਮੋਬਾਈਲ ਸੀਗਾ ਕੁਛ ਕਾਹ ਸੀਗਾ ਹਾਂ ਠੀਕ ਹੈ ਬਾਕੀ ਉਹਦੇ ਡਾਕੂਮੈਂਟਸ ਸੀਗੇ ਕੁਛ ਉਹਦੇ ਕੱਪੜੇ ਸੀਗੇ ਜਿਹੜੇ ਬੈਗ ਉਹ ਤੇ ਬੈਗ ਆਪਾਂ ਰਾਤ ਜਾ ਕੇ ਲਾਇਆ ਠੀਕ ਹੈ ਮੋਟਰਸਾਈਕਲ ਤੋਂ ਤੇ ਸਪੋਰਟ ਤੇ ਕੋਈ ਸਾਈਜ਼ ਸੀਗਾ ਹੀ ਨਹੀਂ ਠੀਕ ਹੁਣ ਨਾ ਤੇ ਪੁਲਿਸ ਨੂੰ ਜਾਣਕਾਰੀ ਹੈ ਵੀ ਇਹ ਐਕਸੀਡੈਂਟ ਕਿੰਨੇ ਵਜੇ ਹੋਇਆ ਕਿੱਦਾਂ ਹੋਇਆ ਨਾ ਤੇ ਜਿਹੜੇ ਰੋਡ ਪੈਟਰੋਲੀਅਮ ਹੈ ਹਾਂ ਤੇ ਦੇਖੋ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਪਰ ਰੋਡ ਪੈਟਰੋਲਿੰਗ ਕੋਈ ਵੀ ਨਹੀਂ ਆਪਾਂ ਨੂੰ ਦਿੱਕੀ ਆਪਾਂ 12 1.5 ਵਜੇ ਤੱਕ ਉੱਥੇ ਖ ਥੈਂਕ ਯੂ ਫੋਰ। ਥਰਡ ਐਕਸੀਡੈਂਟ ਆਇਆ ਸੀਗਾ ਕੀ ਲੱਗਦਾ ਕੀ ਨਾ ਪਤਾ ਹੈ ਉਹ ਕਿਦਾਂ ਹੋ ਰਿਹਾ। ਰੂਟ ਸਟ ਐਕਸੀਡੈਂਟ ਤੇ ਫਲੋਰ ਮਿਆਂ ਦਰਵਾਜ਼ ਦੇ ਕੋਲ ਐਕਸੀਡੈਂਟ ਹੋਇਆ। ਹਰਜਿੰਦਰ ਸਿੰਘ ਨਾਮ ਹੈ ਜੀ। ਤੇ ਉਮਰ ਤਕਰੀਬਨ 45 ਸਾਲ। ਠੀਕ ਹੈ ਜੀ। ਤੇ ਐਕਸੀਡੈਂਟ ਤੋਂ ਬਾਅਦ ਜਿਹਦੇ ਨਾਲ ਐਕਸੀਡੈਂਟ ਹੋਇਆ ਸੀਗਾ ਸਾਨੂੰ ਇਨਫੋਰਮੇਸ਼ਨ ਮਿਲੀ ਜੇ ਹਿਸਾਬ ਨਾਲ ਕਿ ਉਹ ਬੰਦੇ ਨੇ ਹੀ ਉਹਨੂੰ ਚੱਕ ਕੇ ਇੱਕ ਐਂਬੂਲੈਂਸ ਕਰਵਾ ਕੇ ਸਿਵਲ ਹਸਪੀਟਲ ਲੁਬਿਆੜਾ ਉਥੇ ਲੈ ਕੇ ਗਏ ਤੇ ਉਥੇ ਜਾ ਕੇ ਜਦੋਂ ਡਾਕਟਰਾਂ ਨੇ ਦੇਖਿਆ ਤਾਂ ਉਥੇ ਮੌਕੇ ਤੇ ਉਹਦੀ ਮੌਤ ਹੋ ਚੁੱਕੀ ਸੀ ਉਹ ਅਲੱਡੀ ਲੈ ਗਏ ਸੀ ਹਸਪਤਾਲ ਵਿੱਚ ਉਥੋਂ ਬੋਡੀ ਹੁਣ ਸਾਡੇ ਕੋਲ ਸਿਵਲ ਹਸਪਤਾਲ ਫਲੋਰ ਲੈ ਕੇ ਆਏ ਆ ਇੱਥੇ ਪੋਸਟਮਾਰਟ ਪੋਸਟਮਾਰਟਨ ਕਰਾਂਗੇ ਉਸ ਤੋਂ ਬਾਅਦ ਦੇਖਾਂਗੇ ਕੀ ਕਾਰਨ ਨਾਲ ਮੌਤ ਹੋਇਆ ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਇਹ ਜਿਹੜਾ ਕਿਸਾਨ ਸੀ ਸ਼ੰਭੂ ਬਾਰਡਰ ਤੇ ਜਾ ਰਿਹਾ ਸੀਗਾ ਪਾਈਕ ਤੇ ਆ ਇਸ ਦੇ ਬਾਰੇ ਮੈਨੂੰ ਨਹੀਂ ਪਤਾ ਹੋ ਸਕਦਾ ਹਾਂ ਜੀ ਠੀਕ ਹੈ ਥੈਂਕ ਯੂ ਥੈਂਕ ਯੂ ਫਲੋਰ ਮਈਆ ਭਗਾਨ ਦਾ ਲੱਗੇ ਐਕਸੀਡੈਂਟ ਹੋਇਆ ਕੀ ਕਹਿਣਾ ਚਾਹੁੰਦੇ ਆ ਕੀ ਕਰਦੇ ਜੀ ਸਰ ਸਰ ਇੱਕ ਕਿਸਾਨ ਦੀ ਡੈਥ ਹੋਈ ਹੈ ਐਕਸੀਡੈਂਟ ਦੌਰਾਨ ਕੀ ਕਹਿਣਾ ਕੀ ਲੱਗਦਾ ਸਰ ਇਹ ਕਿਸਾਨ ਜੋ ਸ਼ੰਭੂ ਬੈਰੀਅਰ ਤੇ ਜਾ ਰਿਹਾ ਸੀ ਜਿਸ ਦਾ ਨਾਮ ਹਰਿੰਦਰ ਸਿੰਘ ਸਨ ਉਹ ਜੋ ਸੋਨ ਸਿੰਘ ਵਾਸੀ ਪਿੰਨ ਬਸਤੋੜਾ ਜ਼ਿਲ੍ਹਾ ਗੁਰਦਾਸਪੁਰ ਇਹ ਬਾਈਕ ਤੇ ਜਾ ਰਿਹਾ ਸੀ ਇਹਦੀ ਬਾਈਕ ਅਚਾਨਕ ਇੱਕ ਗੱਡੀ ਨਾਲ ਟਕਰਾ ਗਈ ਸੀ ਹਾਂ ਜਿਸ ਦੇ ਪੈਗ ਨੇ ਮੋਰੀ ਤੋਂ ਸਿੱਟੇ ਤੋਂ ਵਾਸਤੇ ਸਿਰੋਟ ਲੱਗਿਆ ਸੀ ਠੀਕ ਹੈ ਜੀ ਜੋ ਹੁਣ ਇਹਦੇ ਵਾਸਫਾਇੇ ਨੇ ਉਹਨਾਂ ਨੇ ਇਹ ਵੈਰੀਫਾਈ ਕੀਤਾ ਉਹ ਗੱਡੀ ਵਾਹ ਦਾ ਕੋਈ ਕਸੂਰ ਨਹੀਂ ਇਸ ਦਾ ਇਹ ਸੜਮ ਵੀ ਹੋ ਗਿਆ ਫਟ ਗਿਆ ਜਿਸ ਜਿਹੜੀ ਜਾਨ ਜੋ ਚੁੱਕੀ ਹੈ ਇਹਦੀ ਹੁਣ ਖਾਣਾ ਫਲੋਰ ਵਿੱਚ ਕੋਲੋਂ 178 ਐਫਸੀ ਦੀ ਕਾਰਵਾਈ ਕੀਤੀ ਜਾ ਰਹੀ ਹੈ ਗੱਡੀ ਕੋਡੀ ਇਹਨਾਂ ਦੇ ਵਾਸਤੇ ਹੋ ਰਹੀ ਜੀ ਥੈਂਕ ਯੂ